ਰਾਤ 7 ਕੁ ਵਜੇ ਟਾਈਮ ਦੇ 7:15, 7:30 ਤੱਕ ਇਹਦੀ ਦੁਬਾਰਾ ਸਮਾਪਤੀ ਹੋ ਜਾਂਦੀ ਹੈ।
ਜੀ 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 ਜੀ
ਫਿਰ ਅਸੀਂ ਇਹਨੂੰ ਉੱਪਰ ਲਿਜਾ ਕੇ ਉੱਥੇ ਬਿਰਾਜਮਾਨ ਕਰਨੇ ਆ, ਜਿਹੜੇ ਸਾਡੇ ਕੋਲ ਬਕਾਇਦਾ ਬਾਕੀ ਵੀ ਜੋ ਰੱਖੇ ਗਏ ਨੇ।
ਅੱਛਾ ਜੀ। ਜੀ ਜੀ
ਇਹ ਉਹ ਚੀਜ਼ ਹੈ ਜੀ, ਇਹ ਉਹਨਾਂ ਦੀ ਜਗ੍ਹਾ ਹੈ। ਇਹ ਬਾਕੀ ਇਹ ਇਹਨਾਂ ਦੀ ਅਲਮਾਰੀਆਂ ਨੇ।
ਜੀ ਜੀ
ਇਹਦੇ 'ਚ ਇਹਨਾਂ ਦੇ ਜੇ ਪੋਸ਼ਾਕ, ਰੁਮਾਲੇ ਜਿਹਨੂੰ ਕਿਹਾ ਜਾਂਦਾ ਹੈ, ਇਹ ਉਹਨਾਂ ਨੇ ਰੱਖਿਆ ਉਹਨਾਂ ਵਾਸਤੇ।
ਜੀ ਜੀ ਅੱਛਾ ਜੀ।
ਇਹ ਚੀਜ਼ ਹੈ, ਹਾਂਜੀ। ਬਾਕੀ ਕੋਈ ਜਿਹੜੇ ਹੋਰ ਕੋਈ ਇਸ ਤਰ੍ਹਾਂ ਦੀ ਹੁੰਦੀ ਹੈ ਤੇ ਇਹਦੇ ਵਿੱਚ ਰੁਮਾਲੇ ਰੱਖਣੇ ਆ। ਇਹ ਰੁਮਾਲ ਇਹਨਾਂ ਦਾ ਜੀ।
ਅੱਛਾ ਜੀ।
ਹਾਂਜੀ, ਇਹ ਚੀਜ਼ ਹੈ।
ਇਹ ਰੁਮਾਲ ਜੀ, ਫਕਰ ਸਾਹਿਬ ਪੜ੍ਹ ਸਕਦੇ?
ਜੀ, ਇਹ ਜਿਹੜੀ ਚੀਜ਼ ਹੈ ਨਾ, ਇਹ ਦੇਖੋ, ਇਹ ਰੁਮਾਲੇ ਨੇ, ਇਹਨਾਂ ਦੇ ਦੁਬਾਰਾ ਮਤਲਬ ਉੱਪਰ ਪਾਏ ਜਾਂਦੇ ਨੇ।
ਜੀ ਜੀ। ਅੱਛਾ ਜੀ।
ਹਾਂਜੀ
ਜੀ ਜੀ, ਮੈਨੂੰ ਲੱਗ ਗਈ ਸਮਝ।
ਜੀ, ਗਲਾਫ, ਇਹ ਚੀਜ਼।
ਠੀਕ ਹੋ ਗਿਆ।
ਇਹ ਗੁਰਦੁਆਰੇ ਦੀ ਬਿਲਡਿੰਗ ਹੈ।
ਜੀ।
ਤੇ ਬਾਕੀ ਜਿਹੜੇ ਰਾਤ ਨੂੰ ਇਹਨੂੰ ਮਤਲਬ ਸਮਾਪਤੀ ਕਰਕੇ ਉਸ ਸ਼ੀਸ਼ੇ ਦੇ ਅਸਥਾਨ ਦੇ ਵਿੱਚ ਉੱਪਰ ਲੈ ਜਾਂਦੇ ਆ। ਉੱਥੇ ਬੈੱਡ ਬਣਿਆ ਬਕਾਇਦਾ।
ਠੀਕ ਹੈ
ਇਸ ਤੋਂ ਇਲਾਵਾ ਤਿੰਨ ਚਾਰ ਮਹਾਰਾਜ ਸਾਹਿਬ ਦੇ ਸਰੂਪ ਹੋਰ ਵੀ।
ਜੀ।